ਪਈ ਆਂ?
ਮੇਰੇ ਤਾਂ ਸਿਰ ਬਾਹਲਾ ਫਟੀ ਜਾਂਦਾ ਗਾ।
ਤੇਰਾ ਨੀ ਸਿਰ ਲੋਟ ਹੁੰਦਾ।
ਹੋਰ ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਆ।
ਕਾਹਦੀ ਘਬਰਾਹਟ ਹੋ ਗਈ?
ਘਬਰਾਹਟ ਮੇਰੇ ਸਿਰ ਨੂੰ ਐਂ ਲੱਗਦਾ ਕੁਛ ਚੜ੍ਹੀ ਜਾਂਦਾ, ਜਿਵੇਂ ਸਿਰ ਨੂੰ ਕੁਛ ਚੜ੍ਹਦਾ ਹੁੰਦਾ ਮੇਰੇ ਤਾਂ।
ਕੀ ਚੜ੍ਹ ਗਿਆ ਤੇਰੇ? ਕਦੇ ਨੀ ਤੂੰ ਤਾਂ ਠੀਕ ਹੋਈ, ਪਤਾ ਨੀ ਕਹੇ ਜੀ ਆ।
ਤੂੰ ਕੀ ਕਰਦਾ ਗੇੜੇ ਦਿੰਦਾ ਫਿਰਦਾ? ਝਾੜੂ ਹੀ ਕੱਢ ਦੇ, ਮੇਰਾ ਬਾਹਲਾ ਸਿਰ ਫਟੀ।
ਕੱਢ ਦੇ ਝਾੜੂ, ਬਸ ਆਹੀ ਕੰਮ ਰਹਿ ਗਏ ਹੁਣ, ਝਾੜੂ ਕੱਢ ਦੇ। ਘਰ ਦੇ ਕੰਮ ਤਾਂ ਕਰ ਹੀ ਸਕਦੀ ਆ ਤੂੰ, ਐਡੀ ਕੀ ਗੱਲ ਆ।
ਅੱਗੇ ਮੇਰੇ ਕੀ ਕੋਹ ਆ, ਜਦੋਂ ਮੈਂ ਬਿਮਾਰ ਹੁੰਨੀ ਉਹਦੇ ਅੱਗੇ ਤੁਹਾਨੂੰ ਕਦੇ ਕਿਹਾ ਮੈਂ?
ਓ ਯਾਰ ਪਤਾ ਹੀ ਹੈ ਤੇਰਾ, ਤੂੰ ਰੋਜ਼ ਬਿਮਾਰ ਹੀ ਤੂੰ, ਮੈਨੂੰ ਲੱਗਦਾ ਹਫ਼ਤੇ 'ਚ ਦੋ ਦਿਨ ਸਹੀ।
ਆ ਨਾ ਕੁੱਦਰ ਦਾ ਵਿਆਹ ਹੁੰਦਾ ਤਾਂ ਮੇਰਾ ਅੱਧਾ ਖਹਿੜਾ ਛੁੱਟ ਜੇ ਸੱਚੀ ਕੰਮ ਤੋਂ। ਹੁਣ ਅੱਧੇ ਨਾਲ ਇਹਦਾ ਟੁੱਕ ਪਕਾਉਣਾ ਪੈਂਦਾ।
ਫੇਰ ਕਿੱਡੀ ਕੁ ਵੱਡੀ ਗੱਲ ਆ, ਇੱਕ ਦੋ
ਦੋਨੇ ਜੀਆਂ ਦੀਆਂ ਨਹੀਂ ਛੇ ਰੋਟੀਆਂ ਨਾ ਆਪਾਂ ਨੂੰ ਮੁੱਕਣ ਤਿੰਨ ਤਿੰਨ।
ਹੁਣ ਕਿੰਨੀਆਂ ਬਣਾਉਣੀਆਂ?
ਹੁਣ ਇਹ 15 ਰੋਟੀਆਂ ਖਾ ਜਾਂਦਾ ਘੱਟੋ ਘੱਟ, ਤੁਰਿਆ ਫਿਰਦਾ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ ਯਾਰ?
ਹੋਰ ਕੀ ਆ?
ਐ ਨਾ ਕਰਿਆ ਕਰ।
ਕਰਿਆ ਨਾ ਕਰ। ਤੂੰ ਕਿੱਥੇ ਜਾਣਾ ਹੁਣ?
ਮੈਂ ਮੰਡੀ ਜਾਣਾ ਸਪਰੇਅ ਲੈਣ।
ਤੂੰ ਇੱਕ ਦਿਨ ਤੁਰ ਪੈਣਾ, ਸਰਪੇ ਹੀ ਕਰੀ ਜਾਇਆ ਕਰ।
ਹੁਣ ਸਪਰੇਹਾਂ ਬਿਨਾਂ ਸੁਣਦੇ ਹੀ ਨਹੀਂ ਜਦੋਂ, ਕਰੀਏ ਕੀ?
ਹੁੰਦਾ ਨਹੀਂਗਾ। ਹੋਰ ਕੀ ਆ, ਨਾਲੇ ਬਿਮਾਰੀਆਂ ਲਾਉਣੇ ਹੋ। ਆ ਜਿਹੜੇ ਮੇਰੇ ਹੱਡ ਹੁਣ ਜਿਹੜੇ ਦੁਖਣ ਲੱਗ ਗਏ, ਇਹ ਰੇਹਾਂ ਸਰਪੇਹਾਂ ਵਾਲੀਆਂ ਜਦੋਂ ਆਪਾਂ ਦਾਲਾਂ ਸਬਜ਼ੀਆਂ ਖਾਂਦੇ ਆ ਤਾਂ ਲੱਗਦੇ ਆ।
ਤਾਂ ਹੁਣ ਚੱਲ ਹੀ ਆ ਰਿਹਾ, ਕੋਈ ਕੌਣ ਕਰਦਾ? ਕੋਈ ਨਹੀਂ, ਸਾਰੇ ਜਦੋਂ ਸਪਰੇਅ ਕਰਦੇ ਕਰਨੀ ਪੈਂਦੀ।
ਆਪਦੀ ਜਿਹੜੀ ਕਣਕ ਖਾਣ ਜੋਗਰੀ ਆ, ਉਹ ਤਾਂ ਬਿਨਾਂ ਰੇਹ ਸਰਪੇ ਤੋਂ ਕਰ ਲਾ ਕਰੋ।
ਹੁਣ 2.5 ਤਾਂ ਕਿੱਲੇ ਆ, ਉਹਦੇ ਵਿੱਚੋਂ ਕੀ ਕਰੀਏ ਬਿਨਾਂ ਰੇਹ ਸਪਰੇਅ ਤੋਂ?
ਕਰ ਲਾ ਕਰੋ।
ਹੁਣ ਜੇ ਜ਼ਿਆਦਾ ਜ਼ਮੀਨ ਹੋਵੇ।
ਤੁਹਾਡੇ ਨਾਲ ਕੌਣ ਜਿੱਤੇ? ਬਸ ਖਹਿੜਾ ਛੱਡ ਦੇ। ਹੋਰ ਕੀ ਆ?
ਚੱਲ ਠੀਕ ਆ, ਚੰਗਾ, ਮੈਂ ਤਾਂ ਜਾਨਾ।
ਹਾਂ, ਨਾਲੇ ਦਾਲ ਲਈ ਆਉਂਦਾ ਹੋਇਆ।
ਦਾਲ ਲੈ ਆਊਂ ਕੋਈ ਨਾ।
ਹੋਰ ਨਾਲੇ ਸ਼ਹਿਰੋਂ ਗੋਲਗੱਪੇ ਲਿਆਈਂ, ਮੇਰਾ ਬਾਹਲਾ ਹੀ ਜੀ ਕਰੀ ਜਾਂਦਾ ਜਿਵੇਂ ਕੋਈ ਖੱਟ ਮਿੱਠਾ ਜਿਹਾ ਖਾਵਾਂ।
ਖੱਟ ਮਿੱਠਾ ਕਿਵੇਂ ਜੀ ਕਰਨ ਲੱਗ ਗਿਆ ਤੇਰਾ ਹੁਣ ਇਸ ਉਮਰ 'ਚ?
ਇਸ ਉਮਰ ਨੂੰ ਮੈਂ ਬਾਹਲੀ ਵੱਡੀ ਉਮਰ ਦੀ ਹੋ ਗਈ ਨਾ। ਹਾਂ, ਕੋਈ ਨੀ।
ਚੱਲ ਕੋਈ ਨਾ, ਲਿਆਉਂਗਾ ਗੋਲਗੱਪੇ ਤਾਂ।
ਲੈ ਕੇ ਆਈਂ।
ਠੀਕ ਹੈ। ਹੋਰ ਤਾਂ ਨਹੀਂ ਕੁਛ?
ਹੋਰ ਤਾਂ ਕੁਛ ਨੀ ਚਾਹੀਦਾ, ਵਗ ਜਾ।
ਚੱਲ ਚੰਗਾ।
ਵਗ ਜਾ, ਹੋਰ ਵਗ ਜਾ। ਮੇਰਾ ਚਿੱਤ ਨਹੀਂ ਠੀਕ, ਜਦੋਂ ਮੇਰਾ ਚਿੱਤ ਨਾ ਠੀਕ ਹੋਵੇ, ਮੈਨੂੰ ਬੰਦਾ ਤਾਂ ਸਾਹਮਣੇ ਬੈਠਾ ਜਮੀ ਨਹੀਂ ਚੰਗਾ ਲੱਗਦਾ। ਹਾਂ, ਆਉਂਦੀ ਆ ਮਾਸੀ ਲੈ। ਇਹ ਕੁੱਦਰ ਹੈ? ਅੱਛਾ, ਕੁੱਦਰ ਹੈ। ਮੈਨੂੰ ਤਾਂ ਐਂ ਲੱਗਾ ਕਿਤੇ ਮਾਸੀ ਚਿੱਟੇ ਲੀੜੇ ਪਾਈ ਫਿਰਦੀ ਐ। ਮਾਸੀ ਦੇ ਸੁਪਨੇ ਰਹਿੰਦੇ ਮੈਨੂੰ ਤਾਂ। ਆ ਜੂਗੀ ਬਥੇਰੀ, ਉਹ ਵੀ ਵੱਡੀਆਂ ਉਮਰਾਂ ਵਾਲੀ ਆ। ਹੁਣ ਆ ਗਿਆ ਲੈ। ਤੂੰ ਕਿੱਧਰ ਫਿਰਦਾ ਕੁੱਦਰਾ?
ਇੱਥੋਂ ਆਇਆ ਮੈਂ ਤਾਂ।
ਇੱਥੋਂ ਕਿੱਥੋਂ ਆਇਆ?
ਇੱਥੇ ਹੀ ਬਸ ਪਿੰਡ।
ਖਹਿੜਾ ਛੱਡ ਦੇ, ਸੱਥਾਂ ਨੇ ਤੈਨੂੰ ਕੁਛ ਨਹੀਂ ਦੇਣਾ। ਮੈਂ ਤੈਨੂੰ ਦੱਸਾਂ। ਹਾਂ, ਰਹਿਣ ਦੇ ਉੱਥੇ ਤੀਵੀਆਂ ਦੇਖਣ ਨੂੰ। ਮੈਨੂੰ ਪਤਾ ਇੱਕ ਚੜ੍ਹਦੀ ਐ, ਇੱਕ ਉਤਰਦੀ ਐ, ਬੱਸਾਂ ਤੇ ਤੀਵੀਆਂ ਹੀ ਦੇਖੀ ਜਾਂਦਾ। ਆਏਂ ਨੀ ਤੇਰਾ ਕੋਈ ਰਿਸ਼ਤਾ ਕਰਦਾ, ਨਾ ਕੋਈ ਪੱਟੀ ਜਾਵੇ।
ਸੱਥ 'ਚ ਕਿਹੜੀਆਂ ਤੀਵੀਆਂ ਆਈਆਂ?
ਸੱਥ 'ਚ ਹੋਰ।
ਉੱਥੇ ਤਾਂ ਕੋਈ ਨਹੀਂ, ਤਾਸ਼ ਖੇਡਦੇ ਆ ਉੱਥੇ ਤਾਂ।
ਤਾਸ਼ ਖੇਡਦਾ ਐ? ਇਹੋ ਜਿਹਾ ਕੋਈ ਤੇਰਾ ਬੇਗੀ ਬਾਦਸ਼ਾਹ ਖੜਿਆ ਹੋਊ ਕਿਤੇ, ਹੋਰ ਛਿੱਤਰ ਖਾ ਕੇ ਆ ਜੀਂ।
ਐਵੇਂ ਹੀ ਖਾ ਕੇ ਆ ਜਾ ਛਿੱਤਰ?
ਐਵੇਂ ਹੀ ਖਾ ਕੇ ਆ ਜਾ ਛਿੱਤਰ। ਨਹਾ ਲਾ ਜਾ।
ਕੋਈ ਨਹੀਂ, ਨਹਾ ਲੂੰਗਾ। ਤੂੰ ਕਿਵੇਂ ਬੈਠੀ ਐ ਭਾਬੀ ਐ?
ਮੇਰੇ ਤਾਂ ਬਾਹਲੀ ਘਬਰਾਹਟ ਹੋਈ ਪਈ ਆ, ਜਾ ਕੁੱਦਰਾ ਝਾੜੂ ਕੱਢ ਦੇ।
ਉਹ ਲੈ, ਮੈਂ ਤਾਂ ਖੇਤ ਜਾਣਾ ਗਾ, ਖੇਤ ਕਹਿ ਕੇ ਗਿਆ ਬਾਈ।
ਗੂੰ ਖਾਂਦਾ ਫਿਰਦਾ ਰਹਿਣਾ, ਤੇ ਜਦੋਂ ਉਹੀ ਗੱਲ ਉਹ ਗੱਲ ਹੋ ਜਾਂਦੀ ਹੈ, ਤੂੰ ਤਾਂ ਉੱਪਰ ਤੇ ਆਇਆ ਤਾਂ ਗਧੇ ਚੜ੍ਹ ਜਾਣਾ ਤੇ ਊਂ ਨੀ ਗਧੇ ਤੇ ਚੜ੍ਹਦਾ।
ਕੋਈ ਨਹੀਂ, ਤੂੰ ਹੌਲੀ ਹੌਲੀ ਕੱਢ ਲਈ।
ਹਾਂ, ਪੱਗ ਜਾ ਕਰਨੀ। ਨਪੁੱਤਾ ਪਾੜੂ, ਚਿੱਟੇ ਲੀੜੇ ਕਾਲੇ ਗਿੱਟੇ ਐ, ਸਾਰੇ ਕਾਲੇ ਕਰ ਦਿੰਦਾ ਲੀੜੇ। ਤੀਏ ਦਿਨ ਹੁਣ ਮੈਂ ਸਾਬਣ ਲਾ ਲਾ ਮਲ ਕੇ ਕਿੰਨੀਆਂ ਸੁੱਟੀਆਂ ਕਫਾਂ ਉਹ ਕਰਾਂ। ਨਪੁੱਤੇ ਲਹੂ ਪੀਣ ਨੂੰ। ਕੁੱਤ ਨੂੰ ਕੋਈ ਪਸੰਦ ਕਰ ਲੂਗਾ? ਮੈਨੂੰ ਤਾਂ ਨਹੀਂ ਲੱਗਦਾ, ਚਾਂਸ ਤਾਂ ਲੱਗਦੇ ਨਹੀਂ। ਕਿਤੇ ਊਂ ਨਾ ਛੜਾ ਨਪੁੱਤਾ ਸਾਡੇ ਜੋਗਰਾ ਰਹਿ ਜੇ। ਹੈਂ, ਹੋਰ ਕੀ ਹੈ, ਹੁਣ ਇਹਦੀਆਂ ਟੈਨਸ਼ਨਾਂ ਵੜ ਵੜ ਖਾਈ ਜਾਂਦੀਆਂ ਨੇ। ਚੱਲ ਦੇਖੀ ਜਾਊ, ਸੋ ਕਰੂ ਸੋ ਕਰੂ। ਹਾਂ, ਆਉਂਦੀ ਐ ਲੈ ਮਾਸੀ, ਬੂਹੇ ਖੁੱਲੇ ਜੁੰਦੇ ਹੈ। ਹੋਰ
ਨੀ ਘਰੇ ਹੀ ਆ ਰਾਣੀ?
ਹਾਂ ਮਾਸੀ, ਘਰੇ ਹੀ ਆ, ਆ ਜਾ।
ਹੋਰ ਨੀ, ਮੈਂ ਤਾਂ ਹੁਣ ਲੱਗੀ ਤੀ ਆਟਾ ਗੁੰਨਣ।
ਹਾਂ।
ਸਿਆਪਾ ਜੋ ਢੋਲੀ ਦੇਖੀ, ਉੱਥੇ ਕੱਖ ਵੀ ਨਾ।
ਹਾਂ।
ਫੇਰ ਮੈਂ ਤਾਂ ਭੈਣੇ ਭੱਜੀ ਭੱਜੀ ਤੇਰੇ ਕੰਨੀ ਆਈ, ਮੈਂ ਕਿਹਾ ਰਾਣੀ ਮੇਰੇ ਤਾਂ ਟਾਈਮ ਪੂਰਾ ਕਰੂਗੀ।
ਪੈਰੀਂ ਪੈਣੀ ਪਹਿਲਾਂ ਤਾਂ।
ਜਿਉਂਦੀ ਵਸਦੀ ਰਹਿ, ਰੱਬ ਤੈਨੂੰ ਮੁੰਡਾ ਦੇਵੇ।
ਹੋਰ।
ਹੋਰ?
ਝਾਟਾ ਖੁੱਲਿਆ ਐ ਕਿ ਸਿਰ ਨਹਾ ਕੇ ਆਈ ਆਂ?
ਸਿਰ ਨਹਾਤੀ ਤੀ, ਮੈਂ ਕਿਹਾ ਚੱਲ ਜਾਂਦੇ ਕੇਸਾਂ ਨੂੰ ਹਵਾ ਲੱਗ ਜੂਗੀ। ਨੀ ਮੈਨੂੰ ਐਂ ਦੱਸ।
ਹਾਂ।
ਕੁੱਦਰ ਵਾਲਾ ਹੀ ਮਾਂ ਭੈਣ ਤੇ ਗਾਲਾਂ ਜਿਹੀਆਂ ਕੱਢਦਾ ਜਾਂਦਾ ਸੀ।
ਹਾਂ।
ਆਖੇ ਰਾਣੀ ਦੀ ਮਾਂ ਦੀਆਂ, ਰਾਣੀ ਦੀ ਭੈਣ ਦੀਆਂ, ਆਖੇ ਰੋਟੀ ਨਹੀਂ ਦਿੰਦੀ ਸਾਨੂੰ ਤਾਂ।
ਨਹੀਂ ਬਸ ਰਹਿਣ ਦੇ ਮਾਸੀ, ਨਾ ਤੂੰ ਦੁਖਦੇ ਜ਼ਖਮਾਂ ਤੇ ਨੂਣ ਭੁੱਕਿਆ ਕਰ। ਮੈਂ ਤਾਂ ਅੱਧੀ ਗੱਲ ਹੁੰਦੀ ਆ, ਅੱਧੀ ਤੂੰ ਬਣਾ ਦਿੰਨੀ ਆ। ਇੱਥੋਂ ਤਾਂ ਗਿਆ, ਇੱਥੇ ਤਾਂ ਕੁੱਦਰ ਮੈਨੂੰ ਇੱਕ ਤੋਂ ਦੋ ਨਹੀਂ ਬੋਲਿਆ।
ਦੇਖ ਭਾਈ, ਮੈਂ ਤਾਂ ਚਾਹੁੰਦੀ ਆ ਤੁਸੀਂ ਭੈਣਾਂ ਭਾਈਆਂ ਵਾਂਗੂ ਰਹੋ ਇਕੱਠੇ।
ਹਾਂ।
ਪਰ ਤੈਨੂੰ ਪਤਾ ਸ਼ਰੀਕ ਕਾਹਨੂੰ ਜਰਦਾ।
ਤੇਰੇ ਵਾਂਗੂ ਜਿਵੇਂ ਹੁਣ ਤੂੰ ਗੱਲ ਬਣਾਤੀ।
ਤੇ ਗੱਲ ਗੁੱਲ ਮੈਂ ਤਾਂ ਕੋਈ ਨਹੀਂ ਬਣਾਈ ਹੈਗੀ।
ਹਾਂ।
ਆਖੇ ਨਾ ਤਾਂ ਸਾਨੂੰ ਰੋਟੀ ਨਾ ਟੁੱਕ। ਆਖੇ ਮੈਨੂੰ ਕਹਿੰਦੀ ਆਖੇ ਬੌਕਰ ਫੇਰ ਲਾ।
ਤੇ ਫੇਰ ਲੈ ਭੈਣ, ਦੱਸ ਕੰਮ ਧੰਦਾ ਕੋਈ ਕਰਦਾ ਨਹੀਂ?
ਆਖੇ ਮੰਜੇ ਕਰਦਾ।
ਤੇਰਾ ਦਿਓਰ ਕਰਦਾ ਨਹੀਂ? ਤੂੰ ਸਾਰੀ ਉਮਰ ਉਹਨੂੰ ਕੀ ਕਹਿਣਾ, ਨਾ ਵਿਆਹਿਆ, ਤੂੰ ਆਪਦੇ ਜੋਗਰਾ ਰੱਖਿਆ।
ਰਿਹਾ ਭੈਣੇ, ਮੈਂ ਤਾਂ ਹਿੱਕ ਦੇ ਜ਼ੋਰ ਤੇ ਰੱਖਿਆ ਭੈਣੇ, ਹਿੱਕ ਦੇ ਜ਼ੋਰ ਤੇ।
ਹਾਂ, ਇੱਜ਼ਤ ਵੀ ਲਹਾਈ ਤੂੰ ਆਪਦੀ।
ਲਹਾਈ ਹੈ ਭਾਈ, ਲਹਾਈ ਹੈ, ਫਿਰ 2 ਕਿੱਲੇ ਦਿੱਤੇ ਵੀ ਨੇ ਮੈਨੂੰ।
ਹਾਂ।
ਹਾਂ, ਮੈਂ ਤਾਂ ਹੁਣ ਐਂ ਕਹਿੰਦੀ ਸੀ ਗੱਲ ਸੁਣ।
ਮੈਂ ਤਾਂ ਗੱਲ ਸੁਣ, ਮੈਨੂੰ ਤਾਂ ਆਪਦੀ ਇੱਜ਼ਤ ਪਿਆਰੀ ਹੈ, ਦੇਖ ਨਾ ਮੈਂ ਜ਼ਮੀਨ ਤੇ ਉਹਦੀ ਥੁੱਕਾਂ ਅੱਜ, ਨਾ ਥੁੱਕਾਂ ਕੱਲ, ਮੈਂ ਤਾਂ ਕਹਿੰਨੀ ਆ ਟੁੱਟੀ ਭੱਜੀ ਆ ਜੇ, ਉਹਨੂੰ ਸਾਂਭਣ ਵਾਲੀ ਆ ਜੇ।
ਹੁਣ ਉਹਨੂੰ ਇਹ ਇਸ ਉਮਰੇ ਕਿਹੜਾ ਡੋਲਾ ਦੇ ਦੂਗਾ?
ਤੇ ਬਥੇਰਾ ਮਾਸੀ ਹੋ ਜਾਂਦੇ ਨੇ।
ਹਾਂ।
ਹੁਣ ਮੈਂ ਕਿਤੇ ਚੱਲ ਇੰਨੇ ਛੱਡੀ ਛੱਡੀ ਆਜੂ।
ਲੈ।
ਹੋਰ?
ਉਹਨਾਂ ਨਾਲ ਕਾਲੇ ਕੀੜੇ ਵਰਗਾ ਤੇ ਰੋਹੀ ਦੀ ਕਿੱਕਰ ਵਰਗਾ ਰੰਗ।
ਤੇਰਾ ਵੀ ਕਿਸੇ ਨੇ ਰਿਸ਼ਤਾ ਰਿਸ਼ਤੇ, ਤੂੰ ਕਿਹੜਾ ਬਾਹਲੀ ਗੋਰੀ ਚਿੱਟੀ ਸੀ?
ਮੈਂ ਤਾਂ ਭੈਣੇ ਆਂਗੀ ਤੀਵੀਂ।
ਹਾਂ।
ਤੀਵੀਆਂ ਤਾਂ ਮੁੱਲ ਦੀਆਂ ਨਹੀਂ ਮਿਲਦੀਆਂ।
ਹਾਂ।
ਤੀਵੀਆਂ ਦੀ ਘਾਟ ਆ ਹੁਣ ਅਗਲਿਆਂ ਨੂੰ, ਅਗਲੇ ਕਹਿੰਦੇ ਜਿਹੋ ਜਿਹੀ ਮਿਲ ਗਈ ਗਿੱਲੀ ਸੁੱਕੀ ਚੱਕ ਲੋ।
ਸਹੀ ਗੱਲ।
ਹਾਏ, ਹੁਣ ਮੈਂ ਤੈਨੂੰ ਐਂ ਕਹਿਣੀ ਸੀਗੀ।
ਹਾਂ।
ਵੀ ਭਾਈ ਮੈਨੂੰ ਤਾਂ ਦੇ ਆਟੇ ਦਾ ਕੌਲਾ, ਮੈਂ ਜਾ ਕੇ ਰੋਟੀ ਟੁੱਕ ਕਰਾਂ।
ਤੂੰ ਤਾਂ ਮੰਗਤੀ ਬਣੀ ਰਿਹਾ ਕਰ।
ਕੀ ਕਰਾਂ ਮੰਗਤੀ, ਆ ਮੱਛਣੀ ਸਾਡੇ ਤਾਂ ਡੀਪੂ ਵਾਲੀ ਵੀ ਬੰਦ ਕਰਾਤੀ, ਪੈ ਗਿਆ ਬੇੜਾ ਸਰਪੰਚ ਦਾ।
ਅੱਛਾ।
ਹਾਂ।
ਸਰਪੰਚ ਦਾ ਕਾਹਨੂੰ ਬੇੜਾ ਬੈਠਾ ਹੈ?
ਹਾਂ।
ਬੇੜਾ ਆਪਦੇ ਬੈਠਾ ਤੇਰਾ।
ਇਹ ਤਾਂ
ਗੱਡੀ ਲੈਣ ਨੂੰ ਤੈਨੂੰ ਕਿਹਨੇ ਕਿਹਾ ਸੀ? ਜਿਨ੍ਹਾਂ ਦੇ ਕਹਿੰਦੇ ਚਾਰ ਪਹੀਆਂ ਵਾਲੀ ਗੱਡੀ ਆ, ਉਹਨੂੰ ਕਣਕ ਮਿਲਦੀ ਨਹੀਂ।
ਇਹ ਤਾਂ ਜਿਹੜੇ ਮੂਹਰੇ ਚਮਚੇ ਹੁੰਦੇ ਨੇ ਭੈਣੇ, ਚਮਚੇ ਬੰਦ ਕਰਾ ਦਿੰਦੇ ਨੇਗੇ। ਕੀ ਹੁਣ ਕਿਸੇ ਦਾ ਨਾਂ ਲਵਾਂਗੇ ਤਾਂ ਭੈਣੇ ਐਵੇਂ ਮਕਾਲ ਖੜਾ ਹੋ ਜੂ।
ਨਾ ਨਾ ਲੈਣ।
ਨਾ ਮੇਰੀ ਗੱਲ ਸੁਣ।
ਹਾਂ।
ਪਹਿਲਾਂ ਤਾਂ ਇਹ ਕਹਿੰਦਾ ਸੀ ਮੈਂ ਵਿਆਹ ਕਰਾਉਣਾ ਨਹੀਂ, ਕਰਾਉਣਾ ਨਹੀਂ ਕੁੱਦਰ।
ਹਾਂ।
ਹੁਣ ਇੱਕੋ ਦਮ ਇਹ ਕਹਿੰਦਾ ਮੈਂ ਵਿਆਹ ਕਰਾਉਣਾ, ਸੁੱਖ ਤਾਂ ਹੈਗੀ ਆ।
ਸੁੱਖ ਆ ਮਾਸੀ, ਮੈਂ ਕੀ ਕਹਿਣਾ ਇਹਨੂੰ?
ਗੱਲ ਸੁਣ ਮੇਰੀ ਭੈਣ।
ਉਹ ਆਏਂ ਆ ਮਾਸੀ, ਅੱਗੇ ਮੈਂ ਬਾਹਲਾ ਕਰਦੀ ਤੇ ਹੁਣ ਫਿਰ ਉਹੀ ਗੱਲ, ਹੁਣ ਮੈਂ ਟੋਕ ਦਿੰਨੀ ਆ।
ਮੇਰੀ ਗੱਲ ਸੁਣ।
ਹਾਂ।
ਇਹ ਕਰਦਾ ਫਿਰਦਾ ਬਾਹਲਾ ਵਿਆਹ ਵਿਆਹ।
ਹਾਂ।
ਭਾਈ ਜਦੋਂ ਦਿਮਾਗ ਨੂੰ ਕੀੜਾ ਚੜ੍ਹਿਆ ਹੋਵੇ ਨਾ, ਅਗਲਾ ਨਹੀਂ ਦੇਖਦਾ ਹੈਗਾ।
ਹਾਂ।
ਤੂੰ ਭਾਈ ਆਪਦਾ ਬਚ ਕੇ ਰਹਿ, ਕਿਤੇ ਹੋਰ ਤੇਰੀ ਇੱਜ਼ਤ ਨੂੰ ਹੱਥ ਪਾ ਲੇ।
ਮੇਰੀ ਇੱਜ਼ਤ ਨੂੰ ਹੱਥ ਨਹੀਂ ਪਾਉਂਦਾ, ਮੈਂ ਤਾਂ ਕੀੜਾ ਕੱਢ ਦੂੰਗੀ 5 ਮਿੰਟਾਂ 'ਚ।
ਹਾਂ, ਇਹ ਗੱਲਾਂ ਹੋਣਗੀਆਂ ਭੈਣੇ, ਮੇਰੇ ਨਾਲ ਹੋਈਆਂ ਹੋਈਆਂ ਨੇ। ਮੈਨੂੰ ਨੀਵੇਂ ਥਾਂ ਖੜਾ ਦੀਂ, 50 ਮਾਰੀਂ ਮੇਰੇ ਸਿਰ 'ਚ ਛਿੱਤਰ ਜੇ ਗੱਲ ਝੂਠੀ ਨਿਕਲੀ।
ਨਾ ਮਾਸੀ, ਤੂੰ ਟੈਨਸ਼ਨ ਨਾ ਲੈ, ਜਿੰਨੀ ਮੈਂ ਧਰਤੀ 'ਚ ਆ, ਓਨੀ ਮੈਂ ਤਾਂ ਹੈ, ਮੈਂ ਨਹੀਂ ਦਬਣ ਵਾਲੀ ਤੀਵੀਂ।
ਇਹ ਬੰਦਿਆਂ ਦਾ ਸਮਾਜ ਆ ਭੈਣੇ, ਮਰਦ ਸਮਾਜ ਆ ਇਹ। ਤੀਵੀਆਂ ਨੂੰ ਮੂਹਰੇ ਲਾ ਲੈਂਦੇ ਹੁੰਦੇ ਨੇ ਭੈਣੇ, ਇੱਥੇ ਹੀ ਤੂੰ ਆ, ਇੱਥੇ ਹੀ ਮੈਂ ਆ। ਮੇਰਾ
ਇਹ ਸਮਾਜ ਪਹਿਲਾਂ ਸੋਡੇ ਵਾਲਾ ਸੀ ਮਾਸੀ, ਜਿਹੜਾ ਹੁਣ ਸਮਾਜ ਹੈ, ਇਹ ਹੁਣ ਜਿਹੜੇ ਬੰਦੇ ਆ, ਉਹ ਤੀਵੀਆਂ ਮੂਹਰੇ ਲਾ ਲੈਂਦੀਆਂ ਬੰਦਿਆਂ ਨੂੰ। ਹਾਂ, ਹੁਣ ਤਾਂ ਤੀਵੀਆਂ ਦੀ ਚੱਲਣ ਲੱਗ ਗਈ। ਅੱਗੇ ਚੱਲਦੀ ਸੀ ਬੰਦਿਆਂ ਦੀ, ਹੁਣ ਚੱਲਦੀ ਆ ਤੀਵੀਆਂ ਦੀ। ਕਹਿੰਦੇ ਜਿਹੜੀਆਂ ਹੁਣ ਤੀਵੀਆਂ ਘਰ ਬੰਨ੍ਹਣ ਜਾਣਦੀਆਂ, ਹੁਣ ਬੰਦਿਆਂ ਤੋਂ ਨਹੀਂ ਬੰਨ੍ਹੀਦੇ।
ਚੱਲ ਚੰਗਾ ਭਾਈ, ਫਿਰ ਕਰਾ ਦੇ ਤੂੰ, ਕਰਾ ਦੇ, ਕੋਈ ਮਾੜੀ ਚੰਗੀ ਲਿਆ ਦੇ ਕੁੱਦਰ ਨੂੰ।
ਹਾਂ।
ਲੁੱਚ ਗਿਆ, ਲੁੱਚ ਗਿਆ, ਮੇਰੀ ਗੱਲ ਨਿਗਾਹ ਤਾਂ ਮੇਰੀ ਕੋਈ ਨਾ ਹੋ ਜੂ ਪੂਰੀ ਜਦੋਂ ਮੈਂ ਦਵਾਈ ਬੂਟੀ ਲੈਤੀ।
ਘਟ ਗਈ ਹੈ ਨਾ ਮਾਸੀ ਤੇਰੀ? ਹਾਂ।
ਮੈਂ ਤਾਂ ਐਂ ਗਈ ਸੀ, ਦੇਖ ਹੁਣ ਇਹਨੂੰ ਵਿਆਹ ਨੂੰ ਇਹਨੂੰ ਕੀ ਹੋਇਆਗਾ ਤੂੰ, ਹੈਂ?
ਹਾਂ।
2 ਕਿੱਲੇ ਹੱਥੋਂ ਖਸਕਾ ਲੇਂਗੀ, ਹੱਥੋਂ ਖਸਕਾ ਲੇਂਗੀ, ਝੋਟੇ ਦੇ ਸਿਰ ਅੱਗੇ।
ਗੱਲ ਸੁਣ ਮਾਸੀ ਮੇਰੀ।
ਕਿ ਦੋ ਰੋਟੀਆਂ ਦੀ ਮਾਰ ਆ ਤੂੰ।
ਦੋ ਰੋਟੀਆਂ ਦੀ ਮਾਰ ਦੀ ਤੂੰ ਸਮਝਿਆ ਕਰ।
ਹਾਂ।
ਉਹੀ ਗੱਲ, ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਆ।
ਅੱਛਾ।
ਹਾਂ, ਐ ਅਗਲਾ ਕੌਣ ਜਾਇਦਾਦ ਕੌਣ ਸਮਾਉਂਦਾ ਐ ਅਗਲਾ, ਤੈਨੂੰ ਨਹੀਂ ਪਤਾ।
ਪਿਛਲੀ ਗੱਲ ਦਾ।
ਹਾਂ, ਸਭ ਕੁਛ ਕਰਨਾ ਪੈਂਦਾ ਭੈਣੇ।
ਹੁਣ ਤੂੰ ਐਂ ਕਰ ਫਿਰ।
ਹਾਂ।
ਮੈਂ ਪਰਸੋਂ ਕਿਸੇ ਮੇਵੇ ਵਰਗੇ ਤੋਂ ਲੈ ਲੂੰਗੀ ਆਟੇ ਦਾ ਗੱਟਾ, ਕਣਕ ਦਾ ਗੱਟਾ ਹੱਥਦਾਰ।
ਹਾਂ।
ਪੀਹਣਾ ਕਰਕੇ ਤੈਨੂੰ ਆਟਾ ਮੋੜ ਜੂੰਗੀ, ਮੈਨੂੰ ਆਟਾ ਦੇ।
ਤੂੰ ਐਂ ਕਰ ਫਿਰ, ਆਥਣੇ ਲੈ ਜੀਂ।
ਤੀਆਂ ਪਿੱਛੋਂ ਕੀ ਲੂੰਗੀ ਫੂਕਣੀ ਆ, ਚਾਹੀਦਾ ਤਾਂ ਹੋਣਾਗਾ।
ਚੰਗਾ ਫਿਰ।
ਅਖੇ ਡੁੱਬੀ ਦਾ ਤਾਂ ਜੇ ਸਾਹਣ ਆਇਆ।
ਦੇਖਦੀ ਆ ਭੈਣੇ, ਸਾਡੇ ਵੀ ਤਾਂ ਪਿਆਉਣ ਵਾਲਾ ਗਾ। ਜੇ ਹੋਇਆ ਤਾਂ ਦੇ ਦੂੰਗੀ, ਜੇ ਨਾ ਹੋਇਆ ਫਿਰ ਮੈਂ ਕਿੱਥੋਂ ਦੇ ਦੂੰਗੀ? ਹੈਂ? ਨਹੀਂ, ਉਹ ਜਵਾਬ ਨਹੀਂ ਮੈਂ ਦਿੰਦੀ ਤੇ ਐ ਨਹੀਂ ਹੈਗੀ, ਜਿਹੜਾ ਕੋਈ ਲੈਣ ਆ ਜਾਂਦਾ ਦਿੰਦੀ ਹਰ ਇੱਕ ਨੂੰ ਆ, ਕੋਈ ਜਵਾਬ ਨਹੀਂ ਮੈਂ ਦਿੰਦੀ। ਹਾਂ, ਮੈਂ ਲੈਣ ਆਈ ਆ ਮਾਸੀ, ਫਿਰ ਕਿੱਡੀ ਕੁ ਗੱਲ ਆ, ਹੈਂ? ਹਾਂ, ਕੋਈ ਨਹੀਂ। ਲੱਗਦਾ ਹੈ ਇੱਧਰ ਰੱਖਿਆ ਮੈਂ, ਦੇਖਦੀ ਆ। ਆਈ ਹਾਏ।
ਲੈ ਭਰਾਵਾਂ ਪਿੱਟੀ, ਇਹ ਸਾਰੀ ਉਮਰ ਘੁੱਦਰ ਨੂੰ ਚੂੰਡ ਚੂੰਡ ਖਾ ਗਈ ਹੈਂ। ਜਿਹੜਾ ਕੋਈ ਕਿੱਲਾ ਡੂਢ ਕਿੱਲਾ ਉਹਦੇ ਨਾਂ ਸੀ, ਹਾੜੀ ਸਾਉਣੀ ਉਹਦੀ ਲੁੱਟ ਕੇ ਖਾ ਲੈਂਦੀ ਆ। ਹੁਣ ਉਹਦੀ ਮੰਜੇ ਤੇ ਬਹਿ ਕੇ ਖਾਣ ਦੀ ਉਮਰ ਆ, ਹੁਣ ਕਹਿੰਦੀ ਆ ਕਿ ਘੁੱਦਰ ਨੂੰ ਮੈਂ ਰਿਸ਼ਤਾ ਨਹੀਂ ਹੋਣ ਦਿੰਦੀ। ਹੈਂ, ਪਹਿਲਾਂ ਤਾਂ ਪਿੱਛੇ ਲਾਈ ਰੱਖਿਆ ਉਹਨੂੰ, ਹੈਂ, ਕੁੱਤੀ ਦੇ ਕਤੂਰੇ ਵਾਂਗੂ। ਚਾਗਲ ਤੀਵੀਂ, ਹੈਂ, ਮੈਨੂੰ ਜਿਵੇਂ ਪਤਾ ਨਹੀਂ ਕਿਸੇ ਗੱਲ ਦਾ। ਵਾਹ।
ਕੀ ਹੋ ਗਿਆ ਮਾਸੀ, ਕੀ ਬੋਲੀ ਜੀ ਜਾਨੀ ਆ?
ਕੁਛ ਨਹੀਂ, ਮੈਂ ਤਾਂ ਆਪਦੀਆਂ ਗੱਲਾਂ ਕਰਦੀ ਸੀਗੀ।
ਆ ਲੈ, ਮੈਂ ਤਾਂ ਡੋਲੂ ਚ ਪਾਤਾ ਫਿਰ।
ਚੱਲ ਵਧੀਆ ਕਰਿਆ।
ਆਏ ਹਾਏ।
ਇਹ ਲੈ।
ਆਹ ਸੂਟ ਨਵਾਂ ਸਵਾਇਆ ਤੂੰ?
ਕਾਹਨੂੰ, ਇਹ ਤਾਂ ਮੇਲਿਆਂ ਨੇ ਦਿੱਤਾ ਸੀਗਾ ਤੀਆਂ ਨੂੰ।
ਦੇਖੀ ਪੱਲਾ ਨਾਲਾ ਦਿੰਦਾ।
ਮੇਲੇ ਨੇ। ਕੋਈ ਨਾ, ਫੇਰ ਮੇਰਾ ਦਿਖੀ ਦਿਖਾਈ ਦਾ ਕੀ ਦਿਖਣਾ। ਆਹ, ਚੱਲ ਹੁਣ ਜਾ ਕੇ ਤੇਲ ਲਵਾ ਲੂੰਗੀ। ਕੁੜੀਆਂ ਤੋਂ ਤੇਲ ਲਵਾ ਲੂੰਗੀ।
ਕਿੱਥੇ?
ਸਿਰ ਤੇ, ਹੋਰ ਕਿੱਥੇ ਬੁੱਚ ਬੇਵਾ।
ਨਹੀਂ, ਮੈਂ ਆਖਿਆ ਕਿਤੇ ਸੰਨ ਸੁੰਨਣ ਲੱਗੇ। ਬੇਵਾ ਕੋਈ ਨਹੀਂ, ਮੈਂ ਵੀ ਚੌੜੀ ਕਰਦੀ ਆ।
ਹਾਏ ਹਾਏ, ਤੂੰ ਬਾਹਲੀ ਚੌੜ ਕਰਦੀ ਆ ਬੜੀ। ਚੰਗਾ, ਮੈਂ ਜਾਂਦੀ ਆ ਹੁਣ।
ਚੰਗਾ ਮਾਸੀ।
ਜਿਉਂਦੀ ਵਸਦੀ ਰਹਿ। ਹਾਏ।
ਹਾਂ, ਫੜ ਕੇ ਠਾਵਾਂ?
ਨਾ ਬਸ।
ਜਮੀ ਨਹੀਂ ਖੜੀ ਤਾਂ ਹੋਈਦਾ ਹੁਣ ਤਾਂ ਮਾਸੀ ਤੇ ਨਾ।
ਗੋਡੇ ਮੇਰੇ ਗਲੀਸ ਭਾਲਦੇ ਨੇ।
ਅੱਛਾ, ਫੇਰ ਚਾਚੇ ਨੂੰ ਕਹਿ ਦੇ ਗਲੀਸ ਲਿਆ ਦੂਗਾ।